ਸਰਕਾਰ ਸਾਡੀ ਪ੍ਰੋਲ ਨੂੰ ਡਿਸਾਈਡ ਨਹੀਂ ਕਰ ਰਹੀ 21 ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਇੱਕ ਹਫਤੇ ਵਿੱਚ ਉਹ ਜਿਹੜੀ ਪ੍ਰੋਲ ਐਪਲੀਕੇਸ਼ਨ ਆ ਡਿਸਾਈਡ ਕੀਤੀ ਜਾਵੇ ਤੇ ਉਸ ਤੋਂ ਬਾਅਦ 24 ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪ੍ਰੋਲ ਐਪਲੀਕੇਸ਼ਨ ਰੱਦ ਕਰਤੀ ਸੀ ਫੇਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰਸ ਆਰਡਰ ਸੀ ਪੰਜਾਬ ਸਰਕਾਰ ਦਾ ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ ਜੋ ਇੱਕ ਭਾਈ ਅਮਰਿਤਪਾਲ ਸਿੰਘ ਐਨਐਸਏ ਦੇ ਅਧੀਨ ਅਜੇ ਨજરਬੰਦ ਨੇ ਪ੍ਰੀਵੈਂਟਿਵ ਰੀਟੈਂਸ਼ਨ ਵਿੱਚ ਨੇ ਤਾਂ ਉਸ ਤੋਂ ਵੀ ਜਿਹੜੇ ਸੰਗੀਨ આરોਪਾਂ ਦੇ ਵਿੱਚ ਚਾਹੇ ਉਹ 2008-09 ਦੇ ਵਿੱਚ ਜੋ ਪੱਪੂ ਯਾਦਵ ਰਹੇ ਨੇ ਜੇਲ੍ਹ ਦੇ ਵਿੱਚ ਜਾਂ ਜੋ ਹੁਣ ਯੂਏਪੀ ਦੇ ਅੰਦਰ ਜੋ ਟੈਰਰ ਫੰਡਿੰਗ ਦੇ ਕੇਸਿਸ ਦੇ ਵਿੱਚ ਜੋ ਇੰਜੀਨੀਅਰ iracial ਨੇ ਤਾਂ ਉਹਨਾਂ ਨੂੰ ਵੀ ਕਸਟਡੀ ਪ੍ਰੋਲ ਦਿੱਤੀ ਗਈ ਹੈ 4-4 5-5 ਦਿਨ ਤੇ ਜੋ ਕੁਝ ਦਿਨ ਪਹਿਲਾਂ ਵੀ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਰਸ਼ੀਦ ਹੋਰਾਂ ਦੀ ਜਿਹੜੀ ਉਹ ਉਹਨਾਂ ਨੂੰ ਕਸਟਡੀ ਪ੍ਰੋਲ ਦਿੱਤੀ ਹੈ ਤਾਂ ਸਾਡੀ ਬੇਨਤੀ ਵੀ ਸਾਨੂੰ ਇਹ ਪ੍ਰੋਲ ਦਿੱਤੀ ਜਾਵੇ ਤਾਂ ਉਸਤੇ ਜੋ ਪੰਜਾਬ ਸਰਕਾਰ ਦੇ ਜੋ ਵਕੀਲ ਸਹਿਬਾਨਾਂ ਨੇ ਕਿਹਾ ਨਹੀਂ ਜੋ ਸਿਕਿਉਰਿਟੀ ਐਸਟੇਟ ਨੂੰ ਪੰਜਾਬ ਨੂੰ ਖਤਰਾ ਹੈ ਤੇ ਫਿਰ ਜੱਜ ਸਾਹਿਬ ਨੇ ਆਰਡਰ ਕੀਤਾ ਵੀ ਜੋ ਇਹਨਾਂ ਨੇ ਜੋ ਸਾਡੀ ਪ੍ਰੋਲ ਰੱਦ ਕਰਨ ਵਾਲਾ ਜਿਹੜਾ ਆਰਡਰ ਹੈ ਉਸਦੇ ਮਗਰ ਕੀ ਕਾਰਨ ਨੇ ਕਿਉਂਕਿ ਇਹਨਾਂ ਨੇ ਆਰਡਰ ਦੇ ਵਿੱਚ 24 ਨਵੰਬਰ ਨੂੰ ਕੋਈ ਕਾਰਨ ਨਹੀਂ ਦੱਸਿਆ ਸਿਰਫ ਇਹ ਲਿਖ ਦਿੱਤਾ ਗਿਆ ਵੀ ਉਹਨਾਂ ਨੇ ਜੋ ਡੀਸੀ ਦੇ ਕਮੈਂਟਸ ਨੇ ਡੀਸੀ ਅੰਮ੍ਰਿਤਸਰ ਦੇ SSP ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੁਝ ਕਮੈਂਟਸ ਨੇ ਤੇ ਉਹਨਾਂ ਕਰਕੇ ਅਸੀਂ ਪ੍ਰੋਲ ਨਹੀਂ ਦੇ ਰਹੇ ਤਾਂ ਹੁਣ ਜੱਜ ਸਾਹਿਬ ਨੇ ਉਹ ਸਾਰੇ ਡਾਕੂਮੈਂਟਸ ਸਬੰਨ ਕਿਤੇ ਹੈ ਪੰਜਾਬ ਸਰਕਾਰ ਤੋਂ ਕਿ ਉਹ ਡਾਕੂਮੈਂਟ ਲੈ ਆਏ ਜਾਣ ਤੇ ਕਾਰਨ ਦੱਸਿਆ ਜਾਵੇ ਵੀ ਕਿਉਂ ਜਿਹੜੀ ਪ੍ਰੋਲ ਅਰਜੀ ਆ ਉਹ ਰੱਦ ਕੀਤੀ ਹੈ ਜੀ ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਏਗੀ ਹਾਂਜੀ ਹੁਣ ਸੋਮਵਾਰ ਨੂੰ ਫਿਰ ਜੱਜ ਸਾਹਿਬ ਨੇ ਜੋ ਉਹ ਸਾਰੇ ਡਾਕੂਮੈਂਟ ਹੈ ਉਹ ਜੋ ਪੰਜਾਬ ਸਰਕਾਰ ਨੂੰ ਪੇਸ਼ ਕਰਨ ਲਈ ਆਰਡਰ ਕੀਤੇ ਹੈ ਅੱਜ ਕਿਉਂਕਿ ਪੰਜਾਬ ਦੇ ਸਰਕਾਰੀ ਵਕੀਲ ਨੇ ਵੀ ਕਿਹਾ ਕਿ ਜੇ ਮਿਲ anumati ਦੀ ਗੱਲ ਕਰਦੇ ਆ ਤਾਂ ਸੰਸਦ ਵਿੱਚ ਇਹਨਾਂ ਦਾ ਸਪੀਚ ਨਾਲ ਦਾ ਭਾਸ਼ਣ ਫਿਰ ਕਿਤਨਾ ਕਿਤੇ ਕੰਟਰੋਲ ਸੀ ਖੜੀ ਕਰ ਸਕਦਾ ਹੈ ਜਵਾਬ ਨੂੰ ਆਦ ਲਗਾਉਣ ਦੀ ਗੱਲ ਉਹਨਾਂ ਨੇ ਕਹੀ ਨਹੀਂ ਮੈਨੂੰ ਲੱਗਦਾ ਹੈ ਜੋ ਵਕੀਲ ਸਾਹਿਬ ਜੋ ਪੰਜਾਬ ਸਰਕਾਰ ਦੇ ਨੇ ਉਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਪਾਰਲੀਮੈਂਟ ਦਾ ਪਾਰਲੀਮੈਂਟ ਦੇ ਵਿੱਚ ਪਹਿਲਾਂ ਸਪੀਕਰ ਸਾਹਿਬ ਨੂੰ ਅਰਜੀ ਦੇਣੀ ਪੈਂਦੀ ਹੁੰਦੀ ਹੈ ਜੋ ਉੱਤੇ ਚੇਅਰ ਤੇ ਬੈਠੇ ਹੁੰਦੇ ਹੈ ਵੀਰ ਜੀ ਅਸੀਂ ਇਸ ਇਸ਼ੂ ਤੇ ਗੱਲਬਾਤ ਕਰਨਾ ਚਾਹੁੰਦੇ ਆ ਉਹ ਇਸ਼ੂ ਜੇ ਓਕੇ ਹੁੰਦਾ ਤਾਂ ਬੋਲਣ ਦਿੰਦੇ ਆ ਜੇ ਕੋਈ ਬੰਦਾ ਉਹ ਇਸ਼ੂ ਤੋਂ ਪਾਸੇ ੜਦਾ ਤਾਂ ਉਸ ਦਾ ਜਿਹੜਾ ਮਾਈਕ ਹੈ ਉਹ ਵੀ ਬੰਦ ਕਰ ਦਿੱਤਾ ਜਾਂਦਾ ਉਹ ਜਿਹੜੀ ਸਾਰੀ ਹੈ ਪਾਰਲੀਮੈਂਟ ਵਿੱਚ ਉਹ ਚੀਜ਼ ਦਰਜ ਨਹੀਂ ਕੀਤੀ ਜਾਂਦੀ ਤਾਂ ਦੇਖੋ ਇੱਕ ਪ੍ਰੋਸੀਜਰ ਅਧੀਨ ਹੁੰਦਾ ਹੈ ਉਹ ਕੋਈ ਆਏ ਨਹੀਂ ਕੋਈ ਪੰਚਾਇਤ ਨਹੀਂ ਹੁੰਦੀ ਕੋਈ ਕਾਵਾਂ ਰੋੜੀ ਨਹੀਂ ਹੁੰਦੀ ਵੀ ਕੋਈ ਮਰਜ਼ੀ ਉੱਥੇ ਜਾ ਕੇ ਸਦਨ ਵਿੱਚ ਕੁਝ ਬੋਲ ਜਾਵੇ ਤੇ ਬਾਕੀ ਅਸੀਂ ਤਾਂ ਜੋ ਆਪਦੀ ਰਿਟ ਪਟੀਸ਼ਨ ਦੇ ਵਿੱਚ ਅਸੀਂ ਜਿਹੜਾ ਆਪਦਾ ਉਹ ਚੀਜ਼ਾਂ ਲਿਖ ਕੇ ਦੇ ਚੁੱਕੇ ਆ ਬੀਐਸਸੀ ਜਿਹੜੇ ਤਿੰਨ ਇਸ਼ੂਜ਼ ਦੇ ਉੱਪਰ ਗੱਲ ਕਰਨਾ ਚਾਹੁੰਨੇ ਆ ਜੀ ਜਿਹੜਾ ਇੱਕ ਤਾਂ ਫਲਡਸ ਦਾ ਇਸ਼ੂ ਹੈ ਇੱਕ ਜਿਹੜਾ ਅਸੀਂ ਉੱਥੇ ਜੋ ਇੱਕ ਡਰੱਗ ਅਬਿਊਜ਼ ਜੋ ਬਾਰਡਰ ਏਰੀਆ ਸਾਡੀ ਖਡੂਰ ਸਾਹ ਪਾਰਲੀਮੈਂਟਰੀ ਕੰਸਟਿਟੂਐਂਸੀ ਹੈ ਡਿਵੈਲਪਮੈਂਟ ਦਾ ਇਸ਼ੂ ਹੈ ਉਹ ਪਟੀਸ਼ਨ ਦੇ ਵਿੱਚ ਅਸੀਂ ਲਿਖ ਕੇ ਦੇ ਚੁੱਕੇ ਆ ਵੀ ਇਹਨਾਂ ਇਸ਼ੂਜ਼ ਦੇ ਉੱਪਰ ਅਸੀਂ ਗੱਲਬਾਤ ਕਰਨਾ ਚਾਹੁੰਨੇ ਆ ਜੀ ਦੂਸਰਾ ਤੁਸੀਂ ਵਰਚੂਅਲੀ ਪਾਰਟਿਸਪੇਟ ਦੀ ਵੀ ਡਿਮਾਂਡ ਰੱਖੀ ਸੀ ਹਾਂ ਜੀ ਅਸੀਂ ਕਿਹਾ ਸੀ ਦੇਖੋ ਜੇ ਐਂਡ ਤੇ ਤੁਸੀਂ ਸਾਨੂੰ ਪਰੋਲ ਵੀ ਨਹੀਂ ਦੇਣਾ ਚਾਹੁੰਦੇ ਕਸਟਡੀ ਪਰੋਲ ਵੀ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਜੋ ਸਾਨੂੰ ਇੱਕ ਵਰਚੂਅ ਅੱਜ ਕੱਲ ਜੋ ਕੋਟਾਂ ਦੇ ਵਿੱਚ ਵੀ ਪ੍ਰਬੰਧ ਵੀਡੀਓ ਕਾਨਫਰੈਂਸਿੰਗ ਥਰੂ ਹੋਣ ਲੱਗ ਪਿਆ ਹੈ ਉਸ ਤੋਂ ਬਾਅਦ ਜੋ ਉੱਥੇ ਆਪਣਾ ਤੁਸੀਂ ਦੇਖੋ ਜੇਲਾ ਥਰੂ ਵੀ ਜਿਹੜੀ ਪੇਸ਼ੀ ਹੁੰਦੀ ਹੈ ਵੀਸੀ ਥਰੂ ਹੁੰਦੀ ਹੈ ਤਾਂ ਹੁਣ ਜੇ ਪਾਰਲੀਮੈਂਟ ਵਿੱਚ ਵੀ ਦੇਖੋ ਜੇ ਪੰਜਾਬ ਸਰਕਾਰ ਨੂੰ ਸਾਡਾ ਪੰਜਾਬ ਦੇ ਵਿੱਚ ਐਂਟਰ ਨਾ ਵੀ ਕਰਨਾ ਜੇ ਖਤਰਾ ਲੱਗਦਾ ਹੈ ਤਾਂ ਸਾਨੂੰ ਵੀਡੀਓ ਕਾਨਫਰੈਂਸਿੰਗ ਥਰੂ ਕਰ ਦੋ ਤਾਂ ਉੱਥੇ ਵੀ ਜੋ ਸੈਂਟਰ ਦੇ ਵਕੀਲ ਸਹਿਬਾਨਾਂ ਨੇ ਕਿਹਾ ਸੀ ਵੀ ਦੇਖੋ ਇਹ ਕੋਈ ਪ੍ਰਾਵਧਾਨ ਹੈ ਨਹੀਂਗਾ ਵੀਸੀ ਥਰੂ ਤੇ ਆਪਾਂ ਨੂੰ ਉੱਥੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਹੈ ਤਾਂ ਪੰਜਾਬ ਸਰਕਾਰ ਨੇ ਇੱਕ ਹੋਰ ਵੀ ਗੱਲ ਕੀਤੀ ਹੈ ਕਿ ਜਦੋਂ ਹੁਣ ਐਨਐਫਪੀ ਲਾਇਆ ਸੀ ਉਸ ਦਾ ਉਹਦੇ ਵਿੱਚ ਆਲਮੋਸਟ ਉਹ ਸਾਰੇ ਗਰਾਊਂਡਸ ਅਸੀਂ ਦੇ ਚੁੱਕੇ ਹਾਂ ਇਹਨੇ ਜਿਹੜੇ ਪੈਰੋਲ ਜਿਸ ਆਧਾਰ ਤੇ ਪਹਿਲਾਂ ਖਾਰਜ ਕੀਤੀ ਗਈ ਸੀ ਤੇ ਆਲਮੋਸਟ ਦੇਖਿਆ ਜਾਵੇ ਤਾਂ ਉਹੀ ਸਾਰੇ ਗਰਾਊਂਡਸ ਹੋਣਗੇ ਜਿਹੜੇ ਕਿ ਹੁਣ ਫੌਂਡਰ ਨੂੰ ਰਿਜੈਕਟ ਕਰਨਾ ਹੈ ਦੇਖੋ ਉਹ ਗਰਾਊਂਡਸ ਆਫ ਡਿਟੇਨਸ਼ਨ ਵੱਖਰੇ ਨੇ ਤੇ ਇਹ ਪ੍ਰੋ ਰਿਜੈਕਟ ਕਰਨ ਦੇ ਗਰਾਊਂਡਸ ਕੁਝ ਹੋਰ ਨੇ ਤਾਂ ਇਸ ਕਰਕੇ ਦੇਖੋ ਹੁਣ ਕੀ ਹੈ ਜੋ ਮੇਨ ਕੇਸ ਹੈ ਜੋ ਮੇਨ ਡਿਟੇਨਸ਼ਨ ਨੂੰ ਜਿਹੜਾ ਖਾਰਜ ਕਰਨ ਵਾਲਾ ਕੇਸ ਹੈ ਉਹ ਵੀ ਬੜੀ ਜਲਦ ਅਸੀਂ ਜੋ ਜ਼ਾਹਿਰ ਕਰਨ ਜਾ ਰਹੇ ਹਾਂ ਤੇ ਉਸ ਤੇ ਵੀ ਜੋ ਸੁਣਵਾਈ ਹੋਵੇ ਤੇ ਇਹ ਜਿਹੜੇ ਗਰਾਉਂਡਸ ਨੇ ਵੀ ਪਰੋਲ ਕਿਉਂ ਰਜੈਕਟ ਕੀਤੀ 24 ਨਵੰਬਰ ਨੂੰ ਉਹ ਵੀ ਮੇਰੇ ਹਿਸਾਬ ਨਾਲ ਹੁਣ 8 ਤਰੀਕ ਨੂੰ ਜੋ ਪੰਜਾਬ ਸਰਕਾਰ ਐ ਪੇਸ਼ ਕਰੇਗੀ ਤੁਸੀਂ ਐਨਐਸਏ ਵੀ ਚੈਲੰਜ ਕਰ ਰਹੇ ਹੋ ਤੀਸਰਾ ਤੇ ਦੇਖਿਆ ਜਾਵੇ ਤਾਂ ਆਲਮੋਸਟ 9 ਮਹੀਨੇ ਤਾਂ ਹੋ ਹੀ ਚੁੱਕੇ ਨੇ ਸਾਲ ਦਾ ਪਰੋਲ ਹੁੰਦੀ ਹੈ ਤੇ 3 ਮਹੀਨਿਆਂ ਵਾਸਤੇ ਤੁਸੀਂ ਚੈਲੰਜ ਇਸ ਤਰੀਕੇ ਨਾਲ ਕਰੋਗੇ ਨਹੀਂ ਦੇਖੋ ਐਨਐਸਏ ਅਧੀਨ ਪਹਿਲਾਂ ਇੱਕ ਜਿਹੜੀ ਹੁੰਦੀ ਹੈ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਆਉਣੀ ਹੁੰਦੀ ਹੈ ਜੂਨ ਜੁਲਾਈ ਦੇ ਵਿੱਚ ਉਹ ਆਈ ਹੈ ਜੀ ਤਾ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਲੀ ਜੋ ਮਾਨਯੋਗ ਸੁਪਰੀਮ ਕੋਰਟ ਅਪਰੋਚ ਕੀਤਾ ਸੀ ਪਰ ਸੁਪਰੀਮ ਕੋਰਟ ਨੇ ਕਿਹਾ ਵੀ ਜੋ ਤੁਹਾਡੀ ਪਹਿਲੀ ਜਿਹੜੀ ਐਪਲੀਕੇਸ਼ਨ ਉਹ ਹਾਈ ਕੋਰਟ ਚ ਡਿਲੇ ਹੋਈ ਆ ਰਿਟ ਪਟੀਸ਼ਨ 1.5 ਸਾਲ ਹੋ ਗਿਆ ਡਿਸਾਈਡ ਨਹੀਂ ਹੋਈ ਤੁਸੀਂ ਇੱਕ ਵਾਰੀ ਹਾਈ ਕੋਰਟ ਜਾਓ ਤੇ ਹਾਈ ਕੋਰਟ ਨੂੰ ਆਰਡਰ ਕੀਤੇ ਤੁਸੀਂ 6 ਹਫਤਿਆਂ ਵਿੱਚ ਡਿਸਾਈਡ ਕਰੋ ਤਾਂ ਉਹ ਮੇਨ ਕੇਸ ਅਸੀਂ ਧਾਰ ਕਰਨ ਜਾ ਰਹੀ ਆ ਤਾਂ ਦੇਖੋ ਇਹ ਕੋਈ ਜਿਵੇਂ ਤਾਂ ਜੇਲ ਕਟੀ ਕਰਨੀ ਚੋ ਭਾਈ ਅਮਰਿਤਪਾਲ ਸਿੰਘ ਜੇਲ ਵਿੱਚ ਨજરਬੰਦ ਨੇ ਪਰ ਇਹ ਜਿਹੜੀ ਚੁਣੌਤੀ ਆ ਅਸੂਲਾਂ ਨੂੰ ਆ ਲਾਅ ਨੂੰ ਆ ਰੂਲ ਆਫ ਜਿਹੜਾ ਲਾਅ ਨਹੀਂ ਪੰਜਾਬ ਸਰਕਾਰ ਕਰੀ ਫਾਲੋ ਉਸ ਨੂੰ ਅਸੀਂ ਜੋ ਹਾਈ ਕੋਰਟ ਚੁਣੌਤੀ ਦੇ ਰਹੇ ਹਾਂ